ਹਾਂਜੀ, ਤਾਂ ਆਪਾਂ ਜਾਈ ਜਾਂਦੇ ਬੁੱਟਰ ਨੂੰ। ਬੁੱਟਰ ਨੂੰ ਕਾਹਤੋਂ ਚੱਲੇ ਆ? ਇਹਦੇ ਕਰਕੇ। ਇਹ ਢਿੱਲੀ ਹੋ ਗਈ ਵਿਚਾਰੀ, ਰਾਤ ਦੀ ਇਹ ਬਿਮਾਰ ਬੈਠੀ ਆ, ਤਾਂ ਕਰਕੇ ਤੁਰੇ ਜਾਂਦੇ ਆ ਬੁੱਟਰ ਨੂੰ। ਟੀਕਾ ਟੱਲਾ ਲੱਗਦਾ ਇਹਦੇ। ਆਪ ਤੇ ਹਾਲੇ ਮੈਂ ਵੀਡੀਓ ਨਹੀਂ ਕੀਤੀ ਕਿਉਂਕਿ ਮੈਂ ਨਹਾਤਾ ਧੋਤਾ ਜਿਹਾ ਨਹੀਂ ਸੀ, ਹਾਲੇ ਲਿਬੜੇ ਜਿਹੇ ਸੀ, ਉਵੇਂ ਹੀ ਘਰੇ ਕੰਮ ਕਾਰ ਕਰਦੇ ਸੀ। ਇਹਦੇ ਦਰਸ਼ਨ ਕਰ ਸਕਦੇ ਆ। ਤੇ ਇਹ ਵਿਚਾਰੀ ਵੇਹਦੀ ਆ ਵੀ ਕਿੱਥੇ ਲੈ ਕੇ ਚੱਲਿਆ। ਇਹ ਤਾਂ ਇੰਨੀ ਖੇਡਦੀ ਖੂਡਦੀ ਆ, ਇਹ ਤਾਂ ਇੰਨੀ ਖੇਡਦੀ ਖੂਡਦੀ ਆ, ਇਹ ਤਾਂ ਕਿਤੇ ਟਿਕ ਕੇ ਬਹਿ ਹੀ ਨਹੀਂ ਸਕਦੀ। ਹੁਣ ਇਹ ਟਿਕੀ ਬੈਠੀ ਆ ਵਿਚਾਰੀ। ਇੱਥੇ ਆਏ ਆ, ਬਹਿ ਨਹੀਂ ਸਕਦੀ ਕਿ ਮੈਂ ਪੱਕੀ ਗੱਲ ਕਰਦਾ ਵਾਂ ਇਹ। ਤੇ ਘਰੇ ਵੀ ਇੱਕ ਖੂੰਜੇ ਲਾ ਕੇ ਬੈਠੀ ਆ। ਰਾਤ ਦੀ ਵੀ ਢਿੱਲੀ ਆ, ਮੈਂ ਲੈ ਕੇ ਵੀ ਆਇਆ ਸੀਗਾ ਤੇ ਪੈਰਾਸੀਟਾਮੋਲ ਸੀਰਪ ਵੀ ਲੈ ਕੇ ਆਂਦਾ ਸੀ, ਪਰ ਮੈਨੂੰ ਲੱਗਾ ਵੀ ਨਹੀਂ ਯਾਰ, ਇਹ ਨਾ ਉਵੇਂ ਹੀ ਆ। ਚੱਲ ਕੋਈ ਨਹੀਂ, ਹੁਣ ਆਪਾਂ ਡਾਕਟਰ ਨੂੰ ਦਿਖਾਉਣੇ ਆ, ਵੇਖਦੇ ਆ ਇਹਦਾ ਅੱਗੇ ਕੀ ਬਣਦਾ। ਤਾਂ ਚੱਲ ਆਪਾਂ ਹੁਣ ਅੱਗੇ ਡਾਕਟਰ ਨੂੰ ਮਿਲਦੇ ਆ। ਚੱਕ।
ਅੰਦਰੋਂ ਗੰਦ ਨਿਕਲ ਜੂ ਤਾਂ ਬਚ ਜੂ, ਜੇ ਅੰਤੜੀ ਦੇ ਵਿੱਚ ਹੀ ਖੜ ਗਿਆ ਕੰਮ, ਫਿਰ ਖਰਾਬ ਆ। ਡਾਬਰਮੈਨ ਤੁਹਾਡੇ ਹੋ ਜਾਂਦੇ ਕਿ
ਇਹ ਤੇ ਲਾਉਣ ਲੱਗਿਆ ਬੋਤਲ, ਸੈੱਲ ਘਟ ਗਏ ਇਹਦੇ। ਹਾਂ ਮਲਿਕਾ, ਉਧਰ ਕੀ ਆ ਹੁਣ? ਅੱਛਾ, ਸਹੇਲੀ ਆ ਤੇਰੀ? ਆਹ ਇਹਦੇ ਬੋਤਲ ਲੱਗੀ, ਲੱਤ ਤੇ ਲੱਗੀ ਆ ਵਿਚਾਰੀ ਦੇ, ਲੱਤ ਤੇ ਲੱਗੀ ਆ।
ਹਾਂ, ਕੀ ਸੇਵਾ ਕੀ? 150 ਰੁਪਏ ਆਪਣਾ ਕੱਲ੍ਹ ਵਾਲਾ ਮੇਰਾ ਰਹਿੰਦਾ।
ਇੱਕ ਉਹਨੂੰ ਗੇੜਾ ਕੱਢਣ ਨੂੰ ਕਿਹਾ ਡਾਕਟਰ ਨੇ। ਮਲਿਕਾ ਵਿਚਾਰੀ ਐਂ ਤੁਰਦੀ ਹੈ ਜਿਵੇਂ ਸ਼ਰਾਬੀ ਬੰਦਾ ਨਹੀਂ ਹੁੰਦਾ। ਹੁਣ ਵੀ ਆਂਟ ਲਾਈ ਖੜੀ ਹੈ। ਕੀ ਲਾਇਆ ਵਾ ਮੂੰਹ ਨੂੰ? ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਹੁੰਦਾ। ਆ ਜਾਓ, ਆ ਜਾਓ, ਤੁਰ ਪਏ। ਤੁਰਦੀ ਨਹੀਂ, ਇੱਕ ਜਿਵੇਂ ਸ਼ਰਾਬੀ ਤੁਰਦੇ ਹੁੰਦੇ। ਆ ਜਾਓ, ਆ ਜਾਓ। ਸ਼ਰਾਬਾਂ ਵਾਂਗੂ ਤੁਰਦੀ ਆ ਝੂਮ ਝੂਮ ਕੇ। ਲੋ, ਜਾਂਦੇ ਹੋਏ ਸਿੱਧੀ ਆ, ਟੇਢੀ ਮੇਢੀ ਹੋ ਜਾਂਦੀ ਆ। ਪੂਛ ਵੀ ਦੱਸਦੀ ਆ ਵੀ ਮੈਂ ਸਹੀ ਨਹੀਂ। ਇੱਥੇ ਗੇੜਾ ਸ਼ੇੜਾ ਕਢਾਉਣਾ ਇਹਦਾ, ਆਵੇ ਛੱਪੜ ਤੇ ਸੈਰ ਕਰਾਉਣਾ ਹੈ। ਕਰਨਾ ਕਰ ਲਾ ਬਾਥਰੂਮ ਵਗੈਰਾ। ਬਾਥਰੂਮ ਨਹੀਂ ਕਰਨਾ, ਕੁਛ ਕਰਨਾ ਨਹੀਂ। ਆਵੇ ਛੱਪੜ ਤੇ ਗੇੜਾ ਕਢਾਉਣਾ ਆ, ਇੰਨਾ ਵਧੀਆ ਮਾਹੌਲ ਆ ਇੱਥੇ। ਗੇੜਾ ਨਹੀਂ ਕੱਢਦੀ ਗੀ। ਇਨਫੈਕਸ਼ਨ ਸੀਗੀ, ਲੈ ਆਏ ਡਾਕਟਰ ਕਹਿੰਦਾ ਵਧੀਆ ਰਹਿ ਗਿਆ, ਨਹੀਂ ਤਾਂ ਇਹਨੇ ਹੋਰ ਬਿਮਾਰ ਹੋ ਜਾਣਾ ਸੀਗਾ, ਫਿਰ ਸੀਰੀਅਸ ਹੋ ਜਾਣਾ ਸੀ ਕੰਮ। Pug ਰੱਖਣੇ ਉਹ ਕਹਿੰਦਾ ਸੌਖੇ ਨਹੀਂ ਗੇ, ਮਾੜੇ ਜਿਹੇ ਨਾਲ ਹੋ ਜਾਂਦੇ ਆ, ਸੈੱਲ ਘਟ ਜਾਂਦੇ ਇਹਨਾਂ ਦੇ। ਸੈੱਲ ਘਟ ਗਏ ਸੀ ਇਹਦੇ ਵਿਚਾਰੀ ਦੇ।
ਆ ਜਾਓ। ਮੂੰਹ ਹੀ ਨਹੀਂ ਪਹਿਲਾਂ ਵਾਲਾ ਰਿਹਾ। ਲਓ, ਵੇਖ ਸਕਦੇ ਆ। ਇਹ ਤਾਂ ਬਹਿ ਗਈ ਇੱਥੇ ਆ ਕੇ। ਉਧਰ ਮੁੜਨਾ ਆਪਾਂ, ਪਿੱਛੇ ਬਹਿਣ ਨਹੀਂ ਆਏ। ਚੱਲ ਉਧਰ ਹੀ ਚੱਲਦੇ ਆਂ। ਹਾਂਜੀ, ਤਾਂ ਹੁਣ ਘਰੋਂ ਘਰੇ ਚੱਲਿਆ ਮੈਂ ਤੇ ਬਾਕੀ ਸੁੱਤੀ ਪਈ ਆ। ਬੋਤਲ ਇਹਦੇ ਲੱਗ ਗਈ, ਕੱਲ੍ਹ ਵੀ ਲੱਗਣੀ ਆ। ਜਦੋਂ ਇਹ ਬਿਮਾਰ ਹੁੰਦੀਆਂ ਨਾ, ਉਦੋਂ ਫਿਰ ਵਾਹਵਾ ਹੀ ਹੁੰਦੀਆਂ ਤੇ ਵਾਹਵਾ ਪੈਸੇ ਵੀ ਲਵਾਉਂਦੀਆਂ। ਅਗਲੇ ਕਹਿ ਦਿੰਦੇ ਆ ਨਾ ਕੁੱਤੇ ਰੱਖੇ ਆ, ਕੁੱਤੇ ਰੱਖਣੇ ਸੌਖੇ ਨਹੀਂ, ਜਵਾਕਾਂ ਨੂੰ ਦੇਖਭਾਲ ਕਰਨੀ ਪੈਂਦੀ ਆ। ਬਾਕੀ ਚੱਲ ਕੇ ਵੇਹਨੇ ਆ ਘਰੇ ਕੀ ਬਣਿਆ ਜੁੜਿਆ। ਹਾਂਜੀ, ਤੇ ਘਰੇ ਆ ਗਏ ਆਪਾਂ ਹੁਣ। ਘਰੇ ਵੀ ਉਹੀ ਮਲਕਾ ਜਿਹੜੀ ਡਿੱਗਦੀ ਫਿਰਦੀ ਸੀ ਉੱਥੇ ਗੱਡੀ 'ਚ ਪਈ ਆਈ ਆ ਐਂ। ਤੇ ਮੈਨੂੰ ਆਏਂ ਆ ਵੀ ਕੋਈ ਲੈਟਰਿਨ ਵਗੈਰਾ ਬਾਥਰੂਮ ਵਗੈਰਾ ਕਰਨਾ ਤਾਂ ਕਰ ਲੈ, ਫਿਰ ਉਹ ਤਾਂ ਡਾਕਟਰ ਨੇ ਕਿਹਾ ਅੰਦਰ ਬੰਨ੍ਹਣੀ ਆ, ਬਾਹਰ ਨਹੀਂ ਫਿਰਨ ਦੇਣੀ। ਤੇ ਮੈਨੂੰ ਆਏਂ ਆ ਵੀ ਕੁਛ ਕਰ ਲੈ ਤੇ ਫਿਰ ਇਹਨੂੰ ਮੈਂ ਬੰਨ੍ਹਦਾ। ਇਹ ਕਰਦੀ ਕੁਛ ਨਹੀਂ, ਹੁਣ ਪੂਰੇ ਟੈਕਰੇ ਚ। ਉਦੋਂ ਵੇਖ ਲਓ ਕਿਵੇਂ ਤੁਰਦੀ ਸੀ, ਹੁਣ ਮੈਨੂੰ ਖਿੱਚ ਖਿੱਚ ਲਈ ਜਾਂਦੀ ਹੈ। ਇੰਨਾ ਫਰਕ ਆ। ਡਾਕਟਰ ਬਹੁਤ ਵਧੀਆ ਯਾਰ, ਐਵੇਂ ਕਹੀਏ ਵਧੀਆ ਬੰਦਾ ਵਾ ਤੇ ਡਾਕਟਰ ਵੀ ਬਹੁਤ ਵਧੀਆ ਤੇ ਉਹ ਬੰਦਾ ਵੀ ਬਹੁਤ ਵਧੀਆ ਵਾ। ਲੋ, ਹੁਣ ਝਾਕਦੀਆਂ ਉਹੀ ਆ ਨਾ। ਕਿਉਂ ਕਰਾਂ ਜ਼ੂਮ? ਕਿਉਂ ਵੇਖਿਆ? ਹਾਂ, ਹੁਣ ਝਾਕਦੀਆਂ ਏ। ਉਦੋਂ ਕਿਵੇਂ ਸੀ ਮੂੰਹ ਤੇਰਾ? ਉਹੋ ਜਿਹਾ ਕਰ ਖਾਂ ਕੀ ਤੇਰਾ ਹੁਣ ਵੀ ਹੈਗਾ ਭੈੜਾ ਮੂੰਹ, ਪਰ ਘੱਟ ਆ। ਹੁਣ ਪਤਾ ਵੀ ਟੈਕਰੇ 'ਚ ਹੈਗੀ ਆ। ਉਦੋਂ ਤਾਂ ਸ਼ਰਾਬੀਆਂ ਵਾਂਗੂ ਡਿੱਗਦੀ ਫਿਰਦੀ ਸੀਗੀ।